ਤੁਸੀਂ ਦੇਖ ਰਹੇ ਹੋ Vishav Punjabi Tv, doctor Sharma. ਅੱਜ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਵਿੱਚ ਜੋ ਦੋ ਦਿਨ ਦਾ ਕਿਸਾਨ ਮੇਲਾ ਚੱਲ ਰਿਹਾ, ਉਸ ਦੇ ਵਿੱਚ ਅੱਜ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ। ਅੱਜ ਯੂਨੀਵਰਸਿਟੀ ਦੇ ਵਿੱਚ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ। ਅੱਜ ਯੂਨੀਵਰਸਿਟੀ ਦੇ ਵਿੱਚ ਆਪਾਂ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਹਾਂ। ਇਹ ਤਸਵੀਰਾਂ ਅੱਜ ਤੁਹਾਨੂੰ ਵਿਖਾ ਰਹੇ ਹਾਂ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜੋ ਕਿਸਾਨ ਮੇਲਾ ਚੱਲ ਰਿਹਾ ਦੋ ਦਿਨ ਦਾ, ਉਸ ਦੇ ਵਿੱਚ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਅੱਜ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ। ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਇਸ ਟਾਈਮ ਤੇ ਅਸੀਂ ਪਹੁੰਚੇ ਹੋਏ ਹਾਂ, ਜਿੱਥੋਂ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸਾਡੇ ਪਿੰਡ ਦੇ ਅਗਾਂਹ ਵਧੂ ਕਿਸਾਨ ਜਿਹੜੇ ਪਹੁੰਚੇ ਹੋਏ ਆ, ਚਮਕੌਰ ਸਿੰਘ ਜਟਾਣਾ, ਪੁਸ਼ਪਿੰਦਰ ਸਿੰਘ ਜਟਾਣਾ, ਚਰਨਜੀਤ ਸਿੰਘ ਜਟਾਣਾ, ਕਾਲਾ ਸਿੰਘ ਜਟਾਣਾ, ਦਵਿੰਦਰ ਸਿੰਘ ਜਟਾਣਾ, ਅਮਨਦੀਪ ਸਿੰਘ ਜਟਾਣਾ, ਇਹ ਅੱਜ ਵਿਸ਼ੇਸ਼ ਤੌਰ ਤੇ ਅੱਜ ਕਿਸਾਨ ਮੇਲਾ ਪੰਨੀ ਵਾਲਾ ਵਿੱਚ ਇੱਥੇ ਲੁਧਿਆਣਾ ਯੂਨੀਵਰਸਿਟੀ ਵਿੱਚ ਪਹੁੰਚੇ ਆ। ਇਹ ਤਸਵੀਰਾਂ ਵਿਖਾ ਰਹੇ ਤੁਹਾਨੂੰ ਮੌਕੇ ਦੀਆਂ। ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਅੱਜ ਜੋ ਕਿਸਾਨ ਮੇਲਾ ਚੱਲ ਰਿਹਾ, ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ, ਇਹ ਤੁਹਾਨੂੰ ਅੱਜ ਵਿਖਾਵਾਂਗੇ। ਇਹ ਤੁਹਾਨੂੰ ਅੱਜ ਜੋ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਅੱਜ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਜੋ ਕਿਸਾਨ ਮੇਲਾ ਚੱਲ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਨੂੰ ਆਪਾਂ ਚਗਿੰਦਾ ਵੀ ਨਹੀਂ ਹੈਗੀ।
ਬਾਈ ਜੀ, ਜਿਹੜਾ ਪਪੀਤੇ ਦੇ ਉੱਤੇ ਉਹ ਗੂੰਦ ਜੀ ਲੱਗੀ
ਜਿਹੜੇ ਪੱਤੇ ਇਕੱਠੇ ਹੋ ਜਾਂਦੇ ਨੇ, ਉਹਦਾ ਕੋਈ ਹੱਲ ਨਹੀਂ ਹੈਗਾ ਅਜੇ ਤੱਕ। ਉਹ ਕੱਟ ਕੇ ਧਰਤੀ 'ਚ ਦੱਬਣਾ ਪਊਗਾ ਤੇ ਕੇਲੇ ਵਾਲੀ ਸਪਰੇਅ ਕਰੋ। ਇਹ ਬੜਾ ਮੇਨ ਪ੍ਰੋਬਲਮ ਬੇਟਾ ਇੱਥੇ ਦੋ ਸਾਲ ਪੜ੍ਹਿਆ ਵੀ ਇਹੀ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਅਹ ਸੁਖੀ ਜੀ, ਤੁਸੀਂ ਇਸ ਕਿਸਾਨ ਮੇਲੇ ਵਿੱਚ ਪਹੁੰਚੇ ਹੋ।
ਹਾਂਜੀ ਬਾਈ ਜੀ।
ਕਿਵੇਂ ਦਾ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹ ਮੇਲਾ ਲਗਾਇਆ ਜਾਂਦਾ, ਕਿਸਾਨ ਇੱਥੇ ਪਹੁੰਚਦੇ ਆ, ਅਗਾਂਹ ਵਧੂ ਕਿਸਾਨ ਆ।
ਹਾਂਜੀ।
ਕਿਵੇਂ ਦਾ ਤੁਹਾਨੂੰ ਮੇਲੇ ਵਿੱਚ ਪਹੁੰਚ ਕੇ ਲੱਗਿਆ?
ਕੀ ਤੁਸੀਂ ਸਿੱਖਣ ਨੂੰ ਇੱਥੇ ਕੀ ਕੋਈ ਕੀ ਕੁਝ ਮਿਲਦਾ ਇੱਥੇ ਆਪਾਂ ਨੂੰ?
ਇੱਥੇ ਅਸਲ 'ਚ ਜੀ ਬਾਈ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਬੱਚੇ ਦੀ ਮਾਂ ਹੁੰਦੀ ਆ ਤੇ ਮਾਂ ਤੋਂ ਹੀ ਬੱਚਾ ਸਾਰਾ ਕੁਝ ਸਿੱਖਦਾ ਹਨਾ, ਤੇ ਉਸੇ ਤਰ੍ਹਾਂ ਬਾਈ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਹੈ ਨਾ, ਖੇਤੀਬਾੜੀ ਯੂਨੀਵਰਸਿਟੀ ਹੈਗੀ, ਇਹ ਕਿਸਾਨਾਂ ਦੀ ਮਾਂ ਗੀ।
ਹੂੰ ਹੂੰ ਮਾਈ
ਮੈਂ ਕਹਿੰਦਾ ਵੀ ਜਿਹੜੇ ਕਿਸਾਨ ਯੂਨੀਵਰਸਿਟੀ ਆਉਂਦੇ ਆਗੇ ਤੇ ਇੱਥੋਂ ਕੁਝ ਸਿੱਖ ਜਾਂਦੇ ਆ, ਜਿਵੇਂ ਕਹਿੰਦੇ ਹੁੰਦੇ ਵੀ ਮਾਂ ਦਾ ਫਰਜ਼ ਹੁੰਦਾ ਬੱਚੇ ਨੂੰ ਦੱਸਣਾ ਹਨਾ, ਇਸੇ ਤਰ੍ਹਾਂ ਯੂਨੀਵਰਸਿਟੀ ਦਾ ਫਰਜ਼ ਹੈ ਇਹ ਦੱਸ ਰਹੀ ਆ।
ਹੂੰ ਦੱਸ ਰਹੀ ਹੈ,
ਆਹ ਦੇਖ ਲਓ ਸਾਰੀਆਂ ਸਟਾਲਾਂ ਲੱਗੀਆਂ ਵੀਆਂ ਨੇ, ਤੇ ਉਹ ਅੱਗੇ ਆਪਣੇ ਤੇ ਬੱਚਿਆਂ ਤੇ ਆ ਵੀ ਜੇ ਤਾਂ ਆਪਾਂ ਆਪਦੀ ਮਾਂ ਦੀਆਂ ਗੱਲਾਂ ਮੰਨ ਲਾਂਗੇ ਹਨਾ, ਤਾਂ ਤਾਂ ਆਪਾਂ ਖੇਤੀ ਨੂੰ ਵਧੀਆ ਤਕਨੀਕੀ ਨਾਲ ਕਰ ਤਰੀਕੇ ਨਾਲ ਕਰ ਸਕਦੇ ਆ, ਉਹਨੂੰ ਨਵੀਆਂ ਲੀਹਾਂ ਤੇ ਲਿਜਾ ਸਕਦੇ ਆਂਗੇ, ਤੇ ਸਮੇਂ ਦੇ ਹਿਸਾਬ ਨਾਲ ਅਲੱਗ-ਅਲੱਗ ਆਪਾਂ ਚੇਂਜ ਕਰਦੇ ਰਹਾਂਗੇ ਖੇਤੀਬਾੜੀ ਦੇ ਵਿੱਚ।
ਠੀਕ ਹੈ। ਹੂੰ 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 ਹੂੰ
ਤੇ ਮੇਰੇ ਅਕੋਰਡਿੰਗ ਤਾਂ ਬਾਈ ਜਿਵੇਂ ਮੈਂ ਆਪ ਕਹਾਂ ਵੀ ਮੈਂ ਅੱਜ ਜੋ ਵੀ ਮੇਰੀ ਪਛਾਣ ਬਣੀ ਆ, ਜੋ ਵੀ ਮੇਰੀ ਖੇਤੀਬਾੜੀ ਆ ਹਨਾ, ਸਾਰਾ ਇਹ ਯੂਨੀਵਰਸਿਟੀ ਦੇ ਪੈਰੋਂ ਹੀ ਆ।
ਹੂੰ ਹੂੰ
ਕਿਉਂ ਮੈਂ ਇੱਥੇ ਕੋਰਸ ਕੀਤਾ ਸੀ ਖੁਦ ਆਪ ਦੋ ਹਜ਼ਾਰ ਸੋਲਾਂ ਅਠਾਰਾਂ ਦੇ ਵਿੱਚ, ਤਾਂ ਇੱਥੋਂ ਜੋ ਪ੍ਰੋਫੈਸਰ ਸਾਹਿਬਾਨ ਨੇ ਸਾਨੂੰ ਦੱਸਿਆ ਸੀਗਾ ਉਹੀ ਗੱਲਾਂ ਲਿਆ ਕੇ ਅਸੀਂ ਆਪਦੀ ਖੇਤੀਬਾੜੀ 'ਚ ਲਾਗੂ ਕੀਤੀਆਂ।
ਹੂੰ ਹੂੰ
ਤੇ ਉਸੇ ਤਰ੍ਹਾਂ ਜਿਵੇਂ ਉਹ ਸਾਨੂੰ ਕਹਿੰਦੇ ਹੁੰਦੇ ਸੀਗੇ ਵੀ ਆਪਦੀ ਚੀਜ਼ ਸਿੱਧੀ ਵੇਚੋ ਹਨਾ, ਆਪਦੀ ਮਾਰਕੀਟਿੰਗ ਆਪ ਕਰੋ। ਤੇ ਅੱਜ ਦੇ ਸਮੇਂ ਦੀ ਵੀ ਜਿਹੜੀ ਮੁੱਖ ਲੋੜ ਆ ਗਈ, ਮੈਂ ਬੇਨਤੀ ਕਰਦਾ ਵੀ ਇਹ ਆਪਾਂ ਨੂੰ ਯੂਨੀਵਰਸਿਟੀ ਦੇ ਵਿੱਚ ਵੀ ਇਹ ਚੀਜ਼ ਤੇ ਜ਼ੋਰ ਦੇਣਾ ਚਾਹੀਦਾ ਤੇ ਸਰਕਾਰਾਂ ਨੂੰ ਵੀ, ਵੀ ਜਿਵੇਂ ਕਿਸਾਨ ਨੂੰ ਪਹਿਲਾਂ ਚੀਜ਼ ਪੈਦਾ ਕਰਨੀ ਸਿਖਾਉਂਦੇ ਸੀ ਵੀ ਜੀ ਕਿਸਾਨ ਚੀਜ਼ ਪੈਦਾ ਕਰਨੀ ਤਾਂ ਆਲਰੇਡੀ ਸਿੱਖ ਗਿਆ, ਹੁਣ ਕਿਸਾਨ ਨੂੰ ਇਹ ਚੀਜ਼ ਦੱਸੋ ਵੀ ਤੁਸੀਂ ਚੀਜ਼ ਵੇਚਣੀ ਕਿਵੇਂ ਆ, ਵੀ ਆਪਦੀ ਮਾਰਕੀਟ ਕਿਵੇਂ ਕਰਨੀ ਆ।
ਪੈਦਾ ਕਰਨੀ ਸਿਖਾਈ, ਵੇਚਣੀ ਕਿਵੇਂ ਆ?
ਵੀ ਤੁਹਾਡੀ ਕਣਕ ਹੈ ਉਹ ਕੱਲੀ ਸਿੱਧੀ ਤੁਸੀਂ ਮੰਡੀ 'ਚ ਹੀ ਨਹੀਂ ਵੇਚ ਸਕਦੇ, ਤੁਸੀਂ ਕਣਕ ਦਾ ਆਟਾ ਬਣਾ ਕੇ ਵੀ ਵੇਚ ਸਕਦੇ ਹੋ, ਸੇਵੀਆਂ ਬਣਾ ਕੇ ਵੀ ਵੇਚ ਸਕਦੇ ਹੋ, ਉਹਦੇ ਹੋਰ ਵੀ ਬਹੁਤ ਪ੍ਰਕਾਰ ਦੇ ਜਿਹੜੇ ਪ੍ਰੋਡਕਟ ਬਣਾ ਕੇ ਤੁਸੀਂ ਵੇਚ ਸਕਦੇ ਹੋ। ਇਹ ਕਿਸਾਨਾਂ ਨੂੰ ਬਾਈ ਮਾਰਕੀਟਿੰਗ ਵਾਲਾ ਤਰੀਕਾ ਤੇ ਮੇਰੇ ਅਕੋਰਡਿੰਗ ਵੀ ਜਿਹੜੀ ਹੁਣ ਯੂਨੀਵਰਸਿਟੀ ਦੇ ਵਿੱਚ ਜ਼ਿਆਦਾ ਜ਼ੋਰ ਇਹ ਚੀਜ਼ ਤੇ ਲਾਉਣਾ ਚਾਹੀਦਾ। ਮੈਂ ਇਹ ਯੂਨੀਵਰਸਿਟੀ ਵਾਲੇ ਲੈਕਚਰਾਂ 'ਚ ਵੀ ਇਹ ਚੀਜ਼ ਦੀ ਘਾਟ ਮਹਿਸੂਸ ਕਰਦਾ ਵੀ ਪੂਰਾ ਫੁੱਲ ਜ਼ੋਰ ਲਾਉਣਾ ਚਾਹੀਦਾ ਇਹ ਚੀਜ਼ ਤੇ।
ਸੁੱਖੀ, ਤੁਸੀਂ ਮੈਂ ਅਕਸਰ ਤੁਹਾਡੀਆਂ ਆਮ ਆਮ ਤੌਰ ਤੇ ਵੀਡੀਓ ਜਿਹੜੀਆਂ ਵੇਖਦੇ ਆ, ਠੀਕ ਹੈ, ਤੁਸੀਂ ਅਗਾਂਹ ਵਧੂ ਕਿਸਾਨ ਹੋ, ਪਰ ਅੱਜ ਕੱਲ੍ਹ ਜਿਹੜੇ ਸਾਡੇ ਕਿਸਾਨ ਹੈ ਉਹ ਸ਼ਰਮ ਮਹਿਸੂਸ ਕਰਦੇ ਆ।
ਹਾਂਜੀ ਬਾਈ ਜੀ, ਹਾਂਜੀ।
ਜੇ ਅਸੀਂ ਕੋਈ ਮੰਨ ਲਓ ਰੇਹੜੀ ਵੀ ਲਾਉਣੇ ਆ ਜਾਂ ਕੋਈ ਚੀਜ਼ ਵੇਚਦੇ ਵੀ ਹੈ, ਉਹ ਸ਼ਰਮ ਮਹਿਸੂਸ ਕਰਦੇ।
ਹੂੰ
ਕਿਉਂ ਮਹਿਸੂਸ ਕਰਦੇ ਆ? ਕਿ ਉਹ ਆਪਣੀ ਮਾਰਕੀਟਿੰਗ ਖੁਦ ਨਹੀਂ ਕਰ ਸਕਦੇ?
ਹੂੰ ਇਹਦੇ ਵਿੱਚ ਕੀ ਹੁੰਦਾ ਬਾਈ, ਪਹਿਲਾਂ ਤੁਸੀਂ ਦੇਖੋ ਇਹ 'ਚ ਕਿਸਾਨ ਦਾ ਕਸੂਰ ਨਹੀਂ ਹੈਗਾ। ਪਹਿਲਾਂ ਤਾਂ ਇਹਨੂੰ ਜਿਹੜਾ ਕਾਰਪੋਰੇਟ ਸਿਸਟਮ ਆ ਨਾ, ਜਿਨ੍ਹਾਂ ਦੀ ਸੌ ਸੌ ਸਾਲ ਸੋਚ ਅੱਗੇ ਚੱਲਦੀ ਹੁੰਦੀ ਆ, ਉਹਨਾਂ ਨੇ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਵਾੜੀ ਵੀ ਖੇਤੀ ਉਹ ਬੰਦਾ ਕਰਦਾ ਜਿਹਤੋਂ ਕੁਝ ਵੀ ਨਹੀਂ ਹੋ ਸਕਦਾ ਹਨਾ, ਵੀ ਖੇਤੀ ਘਾਟੇ ਦਾ ਸੌਦਾ, ਆਪਣੇ ਬੱਚੇ ਬਾਹਰ ਜਾਣ ਲੱਗੇ ਹਨਾ।
ਤੇ ਕੁਛ ਨਹੀਂ
ਉਸ ਤੋਂ ਬਾਅਦ ਫਿਰ ਕੀ ਹੋਇਆ ਬਾਈ, ਮੰਨ ਲਓ ਜੋ ਵੀ ਜੇ ਕਿਸਾਨ ਚੀਜ਼ਾਂ ਆਪਦੀਆਂ ਸਿੱਧੀਆਂ ਵੇਚੂ, ਦੇਖੋ ਜੇ ਕਿਸਾਨ ਦੇ ਦਿਮਾਗ 'ਚ ਇਹ ਗੱਲ ਆਊ ਵੀ ਯਾਰ ਮੈਂ ਸ਼ਰਮ ਮਹਿਸੂਸ ਨਹੀਂ ਕਰਦਾ, ਚੀਜ਼ ਆਪਦੀ ਸਿੱਧੀ ਵੇਚੂਗਾ, ਤਾਂ ਕਿਸਾਨ ਦੀ ਆਮਦਨ ਆ ਜਿਹੜੀ ਕਈ ਗੁਣਾ ਗੁਣਾ ਹੋਊ ਬਾਈ। ਪਰ ਕਾਰਪੋਰੇਟ ਤਾਂ ਇਹ ਚਾਹੁੰਦੇ ਨਹੀਂ, ਉਹਨਾਂ ਦੀ ਤਾਂ ਸੋਚ ਹੈਗੀ ਵੀ ਇਸ ਤਾਂ ਜਹਾਜ਼ਾਂ ਨਾਲ ਸਪਰੇਹਾਂ ਕਰਦੀਆਂ ਨੇ, ਵੀ ਸਾਡਾ ਤਾਂ ਬਰਨਾਲੇ ਤੋਂ ਟੱਕ ਸ਼ੁਰੂ ਹੋਇਆ ਕਰੇ ਚੰਡੀਗੜ੍ਹ ਤੱਕ ਚੱਲਿਆ ਕਰੇ ਹਨਾ, ਵੀ ਜਹਾਜ਼ ਦੇ ਵਿੱਚ ਇੱਕ ਵਾਰੀ ਦਵਾਈ ਪਾਤੀ, ਉਹ ਐਂ ਤਾਂ ਹੈ ਨਹੀਂਗਾ ਵੀ ਇੱਥੋਂ ਛਿੜਕਣਾ ਸ਼ੁਰੂ ਕਰਤਾ ਤੇ ਪੱਖੋਵਾਲ ਤੱਕ ਜਾ ਕੇ ਬੰਦ ਹੋ ਗਿਆ।
ਚੱਲੇ ਤੱਕ ਚੱਲੇ।
ਤਾਂ ਕਹਿੰਦੇ ਸਾਨੂੰ ਵੱਡੇ ਵੱਡੇ ਸਿਸਟਮ ਹੋਣ। ਬਾਕੀ ਬਾਈ ਮੈਂ ਇੱਕ ਗੱਲ ਹੋਰ ਕਹਿਣਾ ਵੀ ਸਭ ਤੋਂ ਵੱਧ ਪੱਟੀ ਮੇਸ ਸਾਡੀ ਜੱਟ ਕੌਮ ਦੀ, ਕਿਉਂ ਜੱਟ ਕੌਮ ਹੀ ਜ਼ਿਆਦਾ ਬਹੁਗਿਣਤੀ 'ਚ ਕਿਸਾਨ ਆ, ਵੀ ਬਾਈ ਗੀਤਾਂ ਨੇ ਪੱਟੀ ਮੇਸ ਕਰਤੀ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਜਿਵੇਂ ਅਸਲੇ ਵਾਲੇ ਗਾਣਿਆਂ ਤੇ ਪਾਬੰਦੀ ਲੱਗੀ ਆ ਨਾ, ਆਹ ਜਿਹੜੇ ਜੱਟਾਂ ਵਾਲੇ ਫੋਕਰੇ ਜੇ ਗਾਣੇ ਆਉਂਦੇ ਆਗੇ ਵੀ ਬਾਈ ਉਹਨਾਂ ਤੇ ਵੀ ਪਾਬੰਦੀ ਲੱਗਣੀ ਚਾਹੀਦੀ ਆ। ਸਭ ਤੋਂ ਪਹਿਲਾਂ ਉਹ ਸਿੰਗਰਾਂ ਨੂੰ ਲਿਆਓ ਵੀ ਆਜੋ ਤੁਸੀਂ ਦਿਖਾਓ ਵੀ ਤੁਹਾਡੇ ਕੋਲੇ ਕੀ ਆਗਾ। ਜ਼ਮੀਨਾਂ ਵੇਚ ਵੇਚ ਕੇ ਬਾਈ ਸਿੰਗਰ ਗਾਣੇ ਕੱਢਦੇ ਆ ਤੇ ਬਸ ਸਾਡੇ ਜੱਟ ਕੌਮ ਨੂੰ ਫੂਕ ਹੀ ਸੁਕਾਈ ਜਾਂਦੇ ਸੀਗੇ। ਪਰ ਹੁਣ ਬਾਈ ਜਿਵੇਂ ਸੋਸ਼ਲ ਮੀਡੀਆ ਦੇ ਰਾਹੀਂ ਜਿਵੇਂ ਆਹ ਵੀਰ ਸਾਰੇ ਕੰਮ ਕਰਦੇ ਆ, ਦੇਖੋ ਹਨਾ, ਸਾਰੇ ਬਾਈ ਹੁਰੀ ਆਪਦੇ ਪ੍ਰੋਡਕਟ ਲੈ ਕੇ ਆਏ ਹੈਗੇ। ਦੇਖ ਲਓ, ਇਹਦੇ ਅਲੱਗ-ਅਲੱਗ ਪਿੰਡਾਂ ਦੇ ਕਿਸਾਨਾਂ ਦੇ ਨਾਂ ਲਿਖੇ ਹੋਏ ਆ ਬਾਈ ਹਨਾ। ਤੇ ਜਿਵੇਂ ਵੀਰ ਕੰਮ ਕਰਦੇ ਆ, ਇਹਨਾਂ ਨੂੰ ਦੇਖ ਕੇ ਬਾਈ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਉਹਦੇ ਵਿੱਚ ਫਰਕ ਤਾਂ ਪੈ ਰਿਹਾ ਹੈਗਾ, ਪਰ ਇਹ ਚੀਜ਼ ਨੂੰ ਹੌਲੀ ਹੌਲੀ ਉਹ ਹੋ ਜਾਊਗਾ।
ਸੁਨੇਹਾ ਕੀ ਦਵੋਗੇ ਜਿਹੜੇ ਆਉਣ ਵਾਲੇ ਕਿਸਾਨ ਜਿਹੜੇ ਵੀਰ ਹੈ ਤੁਹਾਨੂੰ ਦੇਖਣਗੇ, ਉਹਨਾਂ ਨੂੰ ਸੁਨੇਹਾ ਕੀ ਦੇਣ?
ਸੁਨੇਹਾ ਮੇਰਾ ਇਹੀ ਆ ਬਾਈ ਵੀ ਆਪਣੀ ਖੇਤੀਬਾੜੀ ਵਰਗਾ ਕੋਈ ਕਿੱਤਾ ਨਹੀਂ ਹੈਗਾ। ਦੇਖੋ ਹਨਾ, ਆਪਾਂ ਇੱਕ ਗੱਟਾ ਪਾ ਕੇ ਸੌ ਸੌ ਗੱਟੇ ਕੱਢ ਦਿਆਂਗੇ। ਇਹਨੂੰ ਬਾਈ ਆਪਦੀ ਚੀਜ਼ ਨੂੰ ਸਿਉਣਾ ਬਣਾ ਕੇ ਵੇਚੋ, ਆਪਦੀ ਚੀਜ਼ ਨੂੰ ਰੋਲਣ ਨਾ ਦਿਓ। ਆਪਾਂ ਮੰਡੀਆਂ 'ਚ ਵੇਚਦੇ ਆ, ਮੰਡੀ 'ਚੋਂ ਵਪਾਰੀ ਵੀ ਉਹਨੂੰ ਪ੍ਰੋਸੈਸਿੰਗ ਵੱਲ ਲੈ ਜਾਂਦਾਗਾ। ਵੀ ਥੋੜਾ ਜਿਹਾ ਮਾਰਕੀਟਿੰਗ ਵਾਲੇ ਪਾਸੇ ਆਓ। ਆਪਣੀ ਸੋਚ ਆਪਾਂ ਨੂੰ ਬਿਜ਼ਨਸ ਮਾਈਂਡਡ ਬਣਾਉਣੀ ਪੈਂਦੀ ਹੈਗੀ। ਜਿਵੇਂ ਗੁਜਰਾਤੀ ਲੋਕ ਨੇ, ਉਹ ਅਮਰੀਕਾ ਕੈਨੇਡਾ ਤੋਂ ਵੀ ਪੈਸਾ ਕਮਾ ਕੇ ਲਿਆ ਕੇ ਬਾਈ ਆਪਦੇ ਗੁਜਰਾਤ ਦੇ ਵਿੱਚ ਆਪਦਾ ਬਿਜ਼ਨਸ ਖੜਾ ਕਰਦੇ ਆ। ਆਪਾਂ ਕੀ ਕਰਦੇ ਆ? ਆਪਾਂ ਉਹਦੀ ਜ਼ਮੀਨ ਵੇਚਦੇ ਜਾਈ ਜਾਂਦੇ ਆਂਗੇ। ਬਸ ਮੇਰੀ ਤਾਂ ਇਹੀ ਉਹ ਆ ਬਾਈ। ਧੰਨਵਾਦ, ਮਿਹਰਬਾਨੀ।
ਠੀਕ ਠੀਕ। ਕਿਹੜੀ ਜਗ੍ਹਾ ਤੋਂ ਬਾਈ ਜੀ ਪਹੁੰਚੇ ਤੁਸੀਂ?
ਮੋਗੇ ਤੋਂ ਆਏ ਜੀ।
ਮੋਗੇ ਤੋਂ ਜੀ।
ਹਾਂਜੀ।
ਅੱਜ ਪੰਜਾਬ ਯੂਨੀਵਰਸਿਟੀ ਵਿੱਚ ਤੁਸੀਂ ਪਹੁੰਚੇ ਹੋ, ਕੀ ਤੁਸੀਂ ਇੱਥੇ ਆ ਕੇ ਯੂਨੀਵਰਸਿਟੀ ਵੱਲੋਂ ਜਿਹੜੇ ਮੇਲੇ ਵਿੱਚ ਪ੍ਰਬੰਧ ਕੀਤੇ ਗਏ ਕਿਵੇਂ ਦੇ ਲੱਗੇ ਆ, ਕੀ ਤੁਸੀਂ ਗ੍ਰਹਿਣ ਕੀਤਾ ਇੱਥੋਂ ਆ ਕੇ?
ਹਾਂਜੀ। ਨਹੀਂ, ਜੋ ਕਿ ਪ੍ਰਬੰਧ ਇਹਨਾਂ ਬਹੁਤ ਵਧੀਆ ਕੀਤੇ ਹੋਏ ਆ ਜੀ ਮੇਲੇ 'ਤੇ।
ਹੂੰ ਹੂੰ ਹੂੰ
ਇਸ ਯੂਨੀਵਰਸਿਟੀ ਵੱਲੋਂ ਜੋ ਬੀਜਾਂ ਦੀ ਸੋਧ ਬਾਰੇ ਸਾਰਾ ਸਾਨੂੰ ਗਿਆਨ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਦੇਖਣ ਨੂੰ ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਵਧੀਆ ਲੱਗਿਆ ਜਿਹੜਾ ਅਗਾਂਹ ਵਧੂ ਕਿਸਾਨ ਆ ਉਹਨਾਂ ਵਾਸਤੇ ਲਾਹੇਵੰਦ ਹੋ ਸਕਦਾ ਹੈ?
ਅਸੀਂ ਹਜੇ ਹੁਣ ਪਹੁੰਚੇ ਹੀ ਆ ਜੀ, ਹਜੇ ਦੇਖ ਰਹੇ ਹਾਂ ਸਾਰਾ ਕੁਛ।
ਅੱਛਾ ਜੀ, ਅੱਛਾ ਜੀ,
ਹਾਂਜੀ।
ਇਹ ਨਵੀਂ ਨਵੀਂ ਤਕਨੀਕ ਦੇ ਜਿਹੜੇ ਨਵੇਂ ਸੰਦ ਆਉਂਦੇ ਆ ਜੀ, ਇੱਥੋਂ ਉਹਦਾ ਪਤਾ ਲੱਗਦਾ।
ਠੀਕ ਹੈ ਜੀ।
ਜਿਹੜੇ ਨਵੀਆਂ ਕਿਸਮਾਂ ਕੱਢਦੇ ਨਵੇਂ ਬੀਜ ਜੀ, ਬੀਜਾਂ ਨੂੰ ਜਿਹੜੇ ਕੋਈ ਆ ਕਾਂਗਿਆਰੀ ਪੈ ਗਈ ਕਣਕ ਨੂੰ ਜਾਂ ਪੀਲੀ ਕੂੰਗੀ ਪੈਂਦੀ, ਉਹਦੀ ਜਾਣਕਾਰੀ ਦਿੰਦੇ, ਕਿਹੜੇ ਇਲਾਜ ਵਾਸਤੇ ਕਿਹੜੀ ਦਵਾਈ।
ਹੂੰ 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 ਠੀਕ ਹੈ,
ਚੰਗੀ ਗੱਲ ਆ ਜੀ, ਸ਼ਲਾਘਾਯੋਗ ਕਦਮ ਯੂਨੀਵਰਸਿਟੀ ਦਾ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜਿਸ ਤਰ੍ਹਾਂ ਹੁਣ ਆਹ ਸਰ੍ਹੋਂ ਦੇ ਬਾਰੇ ਅਸੀਂ ਦੇਖ ਰਹੇ ਸੀਗੇ ਵੀ ਇੱਥੇ ਲਿਖਿਆ ਇਹਨਾਂ ਦਾ ਵੀ ਚਿੱਟੀ ਕੁੰਗੀ ਪੈਂਦੀ ਆ।
ਹੂੰ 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 ਹੂੰ
ਇਹਦੇ ਬਾਰੇ ਅਸੀਂ ਆ ਪਹਿਲੀ ਵਾਰ ਸੁਣਿਆ, ਸਾਡੇ ਵੀ ਪਿੰਡਾਂ ਦੇ ਵਿੱਚ ਪੈਂਦੀ ਆ, ਪਰ ਸਾਨੂੰ ਕੋਈ ਦੱਸ ਨਹੀਂ ਰਿਹਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ।
ਉਮਰ ਹਾਂ ਹੋ ਸਕਦਾ। ਉਹੀ ਫਿਰ ਠੀਕ ਹੈ, ਇਹਦੇ ਕੰਬੀਨੇਸ਼ਨ ਦਾ ਫਰਕ ਮੈਨੂੰ ਲੱਗਦਾ। ਅਸੀਂ ਦੋਨੋਂ ਮਾਡਲ ਉਹਦੇ ਕਰਕੇ ਅਸੀਂ ਇਹ ਸਤਾਈ ਨਿਕਲੀ ਤੇ ਉਸ ਤੋਂ ਬਾਅਦ ਫਿਰ ਇੱਕ ਦੂਜੀ ਸੀ।
ਆਜੋ ਜੀ, ਆਜੋ ਆਜੋ, ਚਲੋ ਆਜੋ ਜੀ, ਆਜੋ।
ਉਹ ਕਹਿੰਦੇ ਕਿ ਪੈਰੈਂਟਲ ਲਾਈਨ ਤਾਂ ਇੱਥੋਂ ਹੀ ਲੈ ਕੇ ਜਾਂਦੇ, ਬਾਕੀ ਉਹਨੂੰ ਯੂਜ਼ ਕਰ ਲੈਂਦੇ।
ਇਹ ਦੇਖ ਰਹੇ ਹੋ ਤਸਵੀਰਾਂ ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ, ਪਸ਼ੂ ਪਾਲਣ ਵਿਭਾਗ, ਇੱਥੇ ਪਹਿਲੇ ਦਿਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਅੱਜ। ਇਹ ਤਸਵੀਰਾਂ ਵੇਖ ਰਹੇ ਹੋ, ਪਹਿਲੇ ਦਿਨ ਦੀਆਂ ਤਸਵੀਰਾਂ ਪਸ਼ੂ ਪਾਲਣ ਵਿਭਾਗ ਵੱਲੋਂ ਮੇਲੇ ਦੀਆਂ ਤਸਵੀਰਾਂ।
ਖੂਨਦਾਨ
ਇਹ ਤਸਵੀਰਾਂ ਵੇਖ ਰਹੇ ਹੋ ਬਲੱਡ ਡੋਨੇਸ਼ਨ ਕੈਂਪ ਜੋ ਯੂਨੀਵਰਸਿਟੀ ਵੱਲੋਂ ਲਗਾਇਆ ਗਿਆ।
ਖੂਨਦਾਨ ਕਰਨ ਨਾਲ ਸਰੀਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਬਲੱਡ ਬੈਂਕ ਯੂਨੀਵਰਸਿਟੀ ਦੇ ਵਿੱਚ ਜੋ ਲਗਾਇਆ ਗਿਆ ਉਸ ਦੀਆਂ ਤਸਵੀਰਾਂ ਹੈ, ਜਿੱਥੇ
ਖੂਨਦਾਨ ਕਰਨ ਨਾਲ ਸਮਾਜਿਕ ਤੇ ਸਰੀਰਕ ਤੌਰ ਤੇ ਸਰੀਰ ਤੰਦਰੁਸਤ ਰਹਿੰਦਾ ਹੈ। ਸਮੇਂ-ਸਮੇਂ ਤੇ ਖੂਨਦਾਨ ਕਰਨ ਨਾਲ ਸਰੀਰ ਵਿੱਚ ਸਾਫ਼ ਖੂਨ ਦਾ ਪ੍ਰਵਾਹ ਬਣਿਆ ਰਹਿੰਦਾ ਹੈ, ਜਿਸ ਨਾਲ ਅਨੇਕਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ।
ਦਾਨੀ ਸੱਜਣਾ ਵੱਲੋਂ ਇਹ ਬਲੱਡ ਦਾਨ ਕੀਤਾ ਜਾ ਰਿਹਾ।
ਤੁਹਾਡਾ ਕੀਤਾ ਹੋਇਆ ਖੂਨਦਾਨ ਕਿਸੇ ਦੀ ਜ਼ਿੰਦਗੀ ਬਚਾਉਣ ਵਿੱਚ ਸਹਾਇਕ ਹੁੰਦਾ ਹੈ।
ਇਹ ਤਸਵੀਰਾਂ ਵੇਖ ਰਹੇ ਹੋ ਮੌਕੇ ਦੀਆਂ, ਜਿੱਥੇ ਸਾਡੇ
ਇਸ ਲਈ ਆਓ ਖੂਨਦਾਨ ਕਰੋ ਤੇ ਸਮਾਜ ਭਲਾਈ ਵਿੱਚ ਆਪਣਾ ਯੋਗਦਾਨ ਪਾਓ।
ਬਲੱਡ ਡੋਨੇਟ ਕਰ ਰਹੇ ਆ ਸਾਡੇ ਵੀਰ। ਖੂਨਦਾਨ ਇੱਕ ਮਹਾਂਦਾਨ ਵਜੋਂ ਮੰਨਿਆ ਗਿਆ।
ਖੂਨਦਾਨ ਮਹਾਂਦਾਨ।
ਇਹ ਤਸਵੀਰਾਂ ਦੇਖ ਰਹੇ ਹੋ ਜਿੱਥੇ ਸਾਡੇ ਵੀਰ ਬਹੁਤ ਸਾਰੇ ਜਿਹੜੇ ਖੂਨਦਾਨ ਕੈਂਪ ਦੇ ਵਿੱਚ ਤਸਵੀਰਾਂ ਵੇਖ ਰਹੇ ਹੋ ਮੌਕੇ ਦੀਆਂ।
ਖੂਨਦਾਨ ਕਰਨ ਨਾਲ ਬੰਦਿਆਂ ਨੂੰ ਬਹੁਤ ਬਿਮਾਰੀਆਂ ਤੋਂ ਖੂਨਦਾਨ ਕਰਨ ਨਾਲ ਕਿਸੇ ਦੀ ਜ਼ਿੰਦਗੀ ਨੂੰ ਨਵਾਂ ਜੀਵਨ ਇੱਕ ਬੋਤਲ ਖੂਨਦਾਨ ਚਾਰ ਜ਼ਿੰਦਗੀਆਂ ਬਚਾਉਣ ਵਿੱਚ ਸਹਾਇਕ ਹੁੰਦਾ ਹੈ। ਖੂਨਦਾਨ ਕਰਨ ਨਾਲ ਮੋਟਾਪੇ ਤੋਂ ਛੁਟਕਾਰਾ ਮਿਲਦਾ ਹੈ। ਖੂਨਦਾਨ ਖੂਨ ਨੂੰ ਗਾੜ੍ਹਾ ਨਾ ਹੋਣ 'ਚ ਮਦਦ ਕਰਦਾ ਹੈ। ਖੂਨਦਾਨ ਕਰਨ ਨਾਲ ਸਰੀਰ ਨੂੰ ਨਾਲ ਸਮਾਜਿਕ ਤੇ ਸਰੀਰਕ ਤੌਰ ਤੇ ਸਰੀਰ ਤੰਦਰੁਸਤ ਰਹਿੰਦਾ ਹੈ। ਸਮੇਂ-ਸਮੇਂ ਤੇ ਖੂਨਦਾਨ ਕਰਨ ਨਾਲ ਸਰੀਰ ਵਿੱਚ ਸਾਫ਼ ਖੂਨ ਦਾ ਪ੍ਰਵਾਹ ਤੋਂ ਬਚਿਆ ਜਾ ਸਕਦਾ ਹੈ।
ਕੀ ਨਾਮ ਆਪਣਾ ਵੀਰ ਜੀ?
ਮੇਰਾ ਨਾਂ ਜੀ ਮਨਮੋਹਨ ਸਿੰਘ।
ਤੁਹਾਡਾ ਕੀਤਾ ਹੋਇਆ ਖੂਨਦਾਨ ਕਿਸੇ ਦੀ ਜ਼ਿੰਦਗੀ ਬਚਾਉਣ ਵਿੱਚ ਸਹਾਇਕ ਹੁੰਦਾ ਹੈ।
ਅੱਜ ਤੁਸੀਂ ਯੂਨੀਵਰਸਿਟੀ ਵਿੱਚ ਉਹ ਜਿਹੜਾ ਕੈਂਪ ਲੱਗ ਰਿਹਾ ਖੂਨਦਾਨ ਦਾ, ਉਹਦੇ ਵਿੱਚ ਬਲੱਡ ਡੋਨੇਟ ਕਰ ਰਹੇ ਹੋ,
ਇਸ ਲਈ ਆਓ ਖੂਨਦਾਨ ਕਰੋ ਤੇ
ਹਾਂਜੀ,
ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਸਮਾਜ ਭਲਾਈ ਵਿੱਚ ਆਪਣਾ ਯੋਗਦਾਨ ਪਾਓ।
ਠੀਕ ਆ ਜੀ, ਵਧੀਆ।
ਅੱਛਾ ਜੀ,
ਹਾਂਜੀ, ਹਰ ਸਾਲ ਆਉਂਦਾ ਹੁੰਦਾ ਮੈਂ, ਤਕਰੀਬਨ ਹਰ ਸਾਲ
ਅੱਛਾ ਜੀ।
ਖੂਨਦਾਨ ਮਹਾਂਦਾਨ।
ਕਰਕੇ ਜਾਂਦਾ।
ਖੂਨਦਾਨ ਕਰਨ ਨਾਲ ਬੰਦੇ ਨੂੰ ਬਹੁਤ
ਖੂਨਦਾਨ ਕਰਨਾ ਇੱਕ ਮਹਾਨ ਦਾਨ ਵਜੋਂ ਮੰਨਿਆ ਗਿਆ, ਕਿਵੇਂ ਦਾ ਅਹ, ਤੁਹਾਨੂੰ ਫਕਰ ਮਹਿਸੂਸ ਹੁੰਦਾ
ਹਾਂਜੀ
ਖੂਨਦਾਨ ਕਰਨ ਨਾਲ
ਇਸ ਚੀਜ਼ ਦਾ?
ਹਾਂ, ਬਿਲਕੁਲ।
ਕਿਸੇ ਦੀ ਜ਼ਿੰਦਗੀ ਨੂੰ ਨਵਾਂ ਜੀਵਨ
ਅੱਛਾ, ਕੀ ਲੋਕਾਂ ਨੂੰ ਸੁਨੇਹਾ ਦਿਓਗੇ ਅੱਜ ਖੂਨਦਾਨ ਕੈਂਪ ਦੇ ਵਿੱਚ?
ਖੂਨਦਾਨ ਚਾਰ
ਇਹ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਤਕਰੀਬਨ ਸਭ ਨੂੰ ਦੇਣਾ ਚਾਹੀਦਾ।
ਖੂਨਦਾਨ ਕਰਨ ਨਾਲ ਮੋਟਾਪੇ ਤੋਂ
ਤਿੰਨ ਮਹੀਨੇ ਬਾਅਦ ਕਹਿੰਦੇ ਆ ਵੀ ਪੂਰਾ ਹੋ ਜਾਂਦਾ ਆ।
ਠੀਕ ਹੈ, ਠੀਕ ਹੈ,
ਵੈਸੇ ਚਲੋ ਸਾਲ ਦੇ ਵਿੱਚ ਕਮ ਸੇ ਕਮ ਦੋ ਵਾਰ ਤਾਂ ਦੇਣਾ ਹੀ ਚਾਹੀਦਾ ਆ।
ਖੂਨਦਾਨ
ਠੀਕ ਹੈ, ਠੀਕ ਹੈ,
ਇੱਕ ਲੋਕਾਂ ਲਈ ਵੀ ਚਲੋ ਚੰਗੀ ਗੱਲ ਆ, ਕਿਸੇ ਦੇ ਕੰਮ ਆ ਸਕਦਾ ਆ।
ਕਰਨ ਨਾਲ ਸਰੀਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ। ਖੂਨਦਾਨ ਕਰਨ ਨਾਲ ਸਮਾਜਿਕ ਤੇ ਸਰੀਰਕ ਤੌਰ ਤੇ
ਦੂਸਰਾ ਆਪਣਾ ਸਰੀਰ ਵੀ ਠੀਕ ਰਹਿੰਦਾ ਆ।
ਠੀਕ ਹੈ, ਠੀਕ
ਸਰੀਰ ਤੰਦਰੁਸਤ
ਆਪਾਂ ਐਕਸਰਸਾਈਜ਼ ਕਰਦੇ ਆ, ਸਵੇਰੇ ਸ਼ਾਮ ਸੈਰ ਕਰਦੇ ਆ
ਠੀਕ ਹੈ।
ਸਮੇਂ-ਸਮੇਂ ਤੇ ਖੂਨਦਾਨ ਕਰਨ ਨਾਲ ਸਰੀਰ ਵਿੱਚ ਸਾਫ਼ ਖੂਨ ਦਾ ਪ੍ਰਵਾਹ ਬਣਿਆ ਰਹਿੰਦਾ ਹੈ।
ਅਤੇ ਖੂਨ ਫਰੈਸ਼ ਹੋ ਜਾਂਦਾ ਹੈ, ਵਧੀਆ ਲੱਗਦਾ।
ਖੂਨਦਾਨ ਕਰਨ ਨਾਲ ਸਰੀਰ ਨੂੰ ਕਿਸੇ ਵੀ ਤਰ੍ਹਾਂ ਦਾ
ਕੀ ਨਾਮ ਸਰ ਆਪਣਾ ਜੀ?
ਮੇਰਾ ਨਾਮ ਦਿਨੇਸ਼ ਕੁਮਾਰ ਹੈ।
ਕੋਈ ਨੁਕਸਾਨ ਨਹੀਂ।
ਅੱਛਾ ਜੀ,
ਮੈਂ ਦੀਪਕ ਬਲੱਡ ਬੈਂਕ ਦਾ EMPLOYE ਹੈਗਾ, ਲੈਬ ਟੈਕਨੀਸ਼ੀਅਨ।
ਖੂਨਦਾਨ ਕਰਨ ਨਾਲ ਸਮਾਜਿਕ ਤੇ ਸਰੀਰਕ ਤੌਰ ਤੇ ਸਰੀਰ ਤੰਦਰੁਸਤ
ਠੀਕ ਹੈ। ਅੱਜ ਜੋ ਯੂਨੀਵਰਸਿਟੀ ਵਿੱਚ ਕੈਂਪ ਲਗਾਇਆ ਜਾ ਰਿਹਾ ਬਲੱਡ ਡੋਨੇਟ ਦਾ, ਕਿਵੇਂ ਦੇ ਪ੍ਰਬੰਧ ਕੀਤੇ ਗਏ ਯੂਨੀਵਰਸਿਟੀ ਵਿੱਚ?
ਹਾਂਜੀ, ਬਹੁਤ ਵਧੀਆ ਕੀਤੇ ਗਏ। ਅਸੀਂ ਸਵੇਰੇ ਅੱਠ ਵਜੇ ਤੋਂ ਆਏ ਹੋਏ ਹਾਂ, ਸ਼ਾਮ ਨੂੰ ਛੇ ਵਜੇ ਤੱਕ ਕੈਂਪ ਚੱਲਣਾ।
ਅੱਛਾ ਜੀ,
ਹੁਣ ਤੱਕ ਵੀ ਤੀਹ ਡੋਨੇਸ਼ਨ ਹੋ ਚੁੱਕੀਆਂ ਨੇ।
ਥਰਟੀ ਡੋਨੇਸ਼ਨ ਹੈ।
ਹਾਂਜੀ,
ਲੋਕਾਂ ਨੂੰ ਕੀ ਅਵੇਅਰਨੈਸ ਕਰੋਗੇ ਜਿਹੜੇ ਲੋਕ ਕੈਂਪ ਤੁਹਾਨੂੰ ਵੇਖ ਕੇ?
ਵਧੀਆ ਗੱਲ ਹੈ, ਇੱਕ ਯੂਨਿਟ ਨਾਲ ਤਿੰਨ ਲਾਈਫ ਬਚਦੀਆਂ ਨੇ, ਦੇਣਾ ਚਾਹੀਦਾ। ਮੈਂ ਵੀ ਚੌਂਤੀ ਟਾਈਮ ਦੇ ਚੁੱਕਿਆ ਹੁਣ ਤੱਕ।
ਅੱਛਾ ਜੀ, ਖੂਨਦਾਨ ਇੱਕ ਮਹਾਨ ਦਾਨ ਵਜੋਂ ਮੰਨਿਆ ਗਿਆ ਤੇ ਲੋਕਾਂ ਨੂੰ ਕੀ ਪ੍ਰੇਰਿਤ ਕਰੋਗੇ?
ਹਾਂਜੀ, ਇੱਕ ਮਹਾਦਾਨ ਹੈ, ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ, ਦੇਣੀ ਚਾਹੀਦੀ ਹੈ। ਕੋਈ ਬਿਮਾਰੀ ਨਹੀਂ ਲੱਗਦੀ ਹੈ, ਹਾਰਟ ਡਿਸੀਜ਼ ਨਹੀਂ ਲੱਗਦੀ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਕਦੇ। ਤਿੰਨ ਮਹੀਨੇ ਬਾਅਦ ਜ਼ਰੂਰ ਦੇਣਾ ਚਾਹੀਦਾ।
ਇਹ ਦੇਖ ਰਹੇ ਹੋ ਤਸਵੀਰਾਂ ਤੁਸੀਂ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜਿੱਥੇ ਕਿਸਾਨ ਮੇਲਾ ਚੱਲ ਰਿਹਾ, ਜਿੱਥੇ ਦੇਖ ਰਹੇ ਹੋ ਵੱਖ-ਵੱਖ ਕੰਪਨੀਆਂ ਦੇ ਤਕਨੀਕ ਦੇ ਜਿਹੜੇ ਇਹ ਖੇਤੀਬਾੜੀ ਔਜ਼ਾਰ ਸੰਦਾਂ ਦੀਆਂ ਜਿਹੜੋ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ। ਤੇ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ। ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੱਗਣ ਵਾਲਾ ਇਹ ਕਿਸਾਨ ਮੇਲਾ, ਤਸਵੀਰਾਂ ਵੇਖ ਰਹੇ ਹੋ ਤੁਸੀਂ ਦਸ਼ਮੇਸ਼ ਕੰਬਾਈਨ ਵਾਲਿਆਂ ਦੀਆਂ ਤੇ ਹੋਰ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਮੌਕੇ ਦੀਆਂ।
ਅਤੇ ਦਸ਼ਮੇਸ਼ ਜੀ ਤੁਹਾਡੀ ਸੇਵਾ ਦੇ ਵਿੱਚ ਸਦਾ ਹੀ ਹਰ ਸਾਲ ਤੋਂ ਰਹੇ ਹਨ।
ਕੁਬੋਟਾ ਕੰਪਨੀ ਨੂੰ ਬਹੁਤ ਬਹੁਤ ਵਧਾਈ। ਜਿਹੜਾ ਮੇਰਾ ਕਿਸਾਨ ਵੀਰ ਅੱਜ ਟਰੈਕਟਰ ਬੁੱਕ ਕਰਾਏਗਾ, ਉਹਨੂੰ ਆਈਫੋਨ। ਆ ਗਿਆ ਕੁਬੋਟਾ, ਆ ਗਿਆ ਕੁਬੋਟਾ, ਆ ਗਿਆ ਕੁਬੋਟਾ, ਆ ਗਿਆ ਕੁਬੋਟਾ। ਤਕਨੀਕ ਬਚਾਉਂਦੇ ਇਹ ਹੈ ਹਿੰਦੁਸਤਾਨੀ।